ਸਾਰਾ ਇੰਡੀਆ ਕਹਿੰਦਾ ਕਿ ਪਾਕਿਸਤਾਨ ਨੂੰ ਰਿਟੈਲੀਏਟਰੀ ਜਵਾਬ ਦਿਓ। ਇਹ ਰਿਟੈਲੀਏਟਰੀ ਜਵਾਬ ਕੀ ਦੇਣਗੇ? ਉਹ ਚਾਰ ਬੰਦਿਆਂ ਨੂੰ ਮਾਰਨਗੇ, ਉੱਥੇ ਦੇ ਪ੍ਰਾਈਮ ਮਿਨਿਸਟਰ ਨੂੰ ਮਾਰਨਗੇ, ਪ੍ਰੈਜ਼ੀਡੈਂਟ ਨੂੰ ਮਾਰਨਗੇ, ਇਹ ਬੰਬ ਸਿੱਟਣਗੇ, ਉੱਥੇ ਕੌਣ ਮਰੂਗਾ? ਤੁਸੀਂ ਮੈਨੂੰ ਦੱਸ ਦਿਓ। ਇਹ ਫਿਰ ਬੁੱਚਰ ਬਣਨਗੇ ਔਰ ਫਾਈਟਿੰਗ ਫॉर the nation ਬਣਨਗੇ? Simple as that. ਮੇਰੇ ਕੋਲ ਲਿਸਟ ਆਫ ਕਿਲਿੰਗਸ ਹੈਗੀਆਂ ਨੇ, ਲਿਸਟ ਆਫ ਕਿਲਿੰਗਸ ਹੈਗੀਆਂ ਨੇ, ਮੇਰੇ ਕੋਲ ਐਗਜ਼ਾਮਪਲਸ ਹੈਗੀਆਂ ਨੇ ਕਿ ਜਿਨ੍ਹਾਂ ਦੇ ਬੱਚੇ ਮਾਰੇ ਗਏ ਨੇ, ਜਿਹੜੇ ਬੱਸਾਂ ਚੋਂ ਲਾਹ ਕੇ ਮਾਰੇ ਗਏ ਨੇ, ਥਾਪਰ ਕਾਲਜ ਮਾਰੇ ਗਏ ਨੇ, ਥਾਂ ਥਾਂ ਤੇ ਮਾਰੇ ਗਏ ਨੇ ਹੈਗੇ। ਉਹਨਾਂ ਦੇ ਪੇਰੈਂਟਸ ਗਵਾਹੀ ਦੇਣ ਨੂੰ ਤਿਆਰ ਨਹੀਂ ਸੀਗੇ। ਜੋ ਕੁਝ ਬਾਰਡਰ ਏਰੀਏ ਦੇ ਵਿੱਚ ਹੋਇਆ ਐਂਡ ਜੱਟ ਸਿੱਖ ਕਮਿਊਨਿਟੀ ਦੇ ਨਾਲ ਹੋਇਆ, simple, I will be very frank on this. ਲੜਕੀਆਂ ਨੂੰ ਰੇਪ ਕਰਦੇ ਸੀ, ਇੱਥੇ ਤੱਕ ਕਹਿੰਦੇ ਸੀਗੇ ਕਿ ਤੁਸੀਂ ਫਲਾਨੀ ਆਪਣੀ ਜਿਹੜੀ ਪਟਿਆਲੇ ਵਿਆਹੀ ਆ ਉਹਨੂੰ ਲੈ ਕੇ ਆਓ, ਤੇ ਉਹ ਲੈ ਕੇ ਆਉਂਦੇ ਸੀਗੇ।
ਕੌਣ ਕਰਦਾ ਸੀ?
ਇਹ terrorist, so called, so called ਨਹੀਂ, ਬਲੱਡੀ ਟੈਰਰਿਸਟ। ਐਂਡ ਜੋ ਕੇਪੀਐਸ ਗਿੱਲ ਕਰ ਗਿਆ ਅੱਜ ਤੱਕ, ਮੈਂ ਤੁਹਾਨੂੰ ਦੱਸ ਦਿੰਦਾ, ਰਿਕਾਰਡ ਚੈੱਕ ਕਰ ਲਿਓ ਤੁਸੀਂ, ਸਟੱਡੀ ਕਰ ਲਿਓ ਇਹਦੇ ਉੱਤੇ, we can have a second interview on that. ਦੁਨੀਆ 'ਚ ਕਿਤੇ ਟੈਰਰਿਜ਼ਮ ਖਤਮ ਹੋਈ, ਸ਼ੁਰੂ ਹੋਈ ਹੈ, ਉਹ ਖਤਮ ਨਹੀਂ ਹੋਈ, ਕੰਟੇਨ ਹੋਈ ਹੈ, ਐਲੀਮੀਨੇਟ ਨਹੀਂ ਹੋਈ। ਦੂਜੀ ਟੈਰਰਿਜ਼ਮ ਦੀ ਸਭ ਤੋਂ ਵੱਡਾ ਮਿਸਕਨਸੈਪਸ਼ਨ, ਤੁਸੀਂ ਮੈਨੂੰ ਇਹ ਸਵਾਲ ਪੁੱਛੋ ਟੈਰਰਿਜ਼ਮ ਸ਼ੁਰੂ ਕਦੋਂ ਹੋਈ? ਟੈਰਰਿਜ਼ਮ ਸ਼ੁਰੂ ਹੋਈ ਹੈ ਅਠੱਤਰ ਦੇ ਵਿੱਚ, ਜਦੋਂ ਆਨੰਦ ਕੀਰਤਨੀਏ ਜਥੇ ਦਾ ਭਿੰਡਰਾਂਵਾਲੇ ਨਾਲ ਚੱਕਰ ਪਿਆ। ਮੈਂ ਉਹਦੀ ਹਿਸਟਰੀ 'ਚ ਨਹੀਂ ਜਾਣਾ ਹੈਗਾ, ਕੌਣ ਕੀ ਸੀ ਤੇ ਕੌਣ ਕੀ ਸੀਗਾ। ਉਹ ਸਰਦਾਰ ਸਵਰਨ ਸਿੰਘ ਦੇ ਜਵਾਈ ਨੇ ਕਿਤਾਬ ਲਿਖ ਦਿੱਤੀ ਹੈ ਉਹਦੇ ਉੱਤੇ ਸਾਰੀ। ਤੇ ਦੂਜੀ ਗੱਲ ਹੈ ਕਿ K P S Gill came on scene in eighty-two, came in power in eighty-seven. This was not creation of K P S Gill, and he retired in ninety-five. He retired in ninety-five, ਆਪਣਾ ਕੰਮ ਕਰਕੇ ਉਹ ਚਲਾ ਗਿਆ। ਤੁਸੀਂ ਮੈਨੂੰ ਐਗਜ਼ਾਮਪਲ ਦਿਓ।
ਚੁਰਾਸੀ ਤੋਂ ਪਚਾਨਵੇਂ ਤੱਕ ਨੌਜਵਾਨ ਜਿਹੜੇ ਮਾਰੇ ਗਏ, ਖਾਸ ਤੌਰ ਤੇ ਸਤਾਸੀ ਤੋਂ ਬਾਅਦ, ਬਲੈਕ ਥੰਡਰ ਤੋਂ ਬਾਅਦ, ਕੇਪੀਐਸ ਗਿੱਲ ਉਸੇ ਕਰਕੇ ਤਾਂ ਜਾਣੇ ਜਾਂਦੇ, ਉਹੀ ਜ਼ਿਕਰ ਅਸੀਂ ਕਰ ਰਹੇ ਹਾਂ।
ਚੁਰਾਸੀ ਦੇ।
ਪੱਚੀ ਹਜ਼ਾਰ ਤੋਂ ਵੱਧ ਕਿਲਿੰਗਸ ਕੱਲੀ ਜਸਵੰਤ ਸਿੰਘ ਖਾਲੜਾ ਚਾਰ ਜ਼ਿਲ੍ਹਿਆਂ ਦੀ ਜ਼ਿਕਰ ਕਰਕੇ ਗਏ।
ਦੇਖੋ ਜੀ, ਖਾਲੜਾ ਸਾਹਿਬ ਰਿਸਪੈਕਟਡ ਬੰਦੇ ਨੇ, I will say is a very respected man. ਜੇ ਅੱਸੀ ਹਜ਼ਾਰ ਬੰਦੇ ਦੀ ਕਿਲਿੰਗ ਹੋਈ ਹੈ, Government of India, Punjab government is free to go in for a Nuremberg type trials. ਜਿਹੜਾ ਬੰਦਾ ਮਰ ਕੇ ਵੀ ਚਲਾ ਗਿਆ ਨਾ, ਉਹਨੂੰ ਵੀ ਕਨਵਿਕਟ ਠਹਿਰਾਇਆ ਜਾਂਦਾ। ਇਹ
ਤਾਂ ਜਿੰਨੀ ਜਿੰਨੀ ਕੁ ਕੋਸ਼ਿਸ਼ ਹੋ ਰਹੀ ਹੈ, ਖਾਲੜਾ ਕਮਿਸ਼ਨ ਅੱਜ ਤੱਕ ਕੋਸ਼ਿਸ਼ ਕਰ ਰਿਹਾ, ਚਾਲੀ ਚਾਲੀ ਸਾਲ ਬਾਅਦ, ਪੈਂਤੀ ਸਾਲ ਬਾਅਦ ਲੋਕਾਂ ਨੂੰ ਹੋ ਰਹੇ ਨਾ ਸਰ, they are being accused of.
ਨਹੀਂ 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 Khalra commission ਨਹੀਂ ਨਹੀਂ ਖਾਲੜਾ ਕਮਿਸ਼ਨ ਕੋਈ ਕੋਸ਼ਿਸ਼ ਨਹੀਂ ਕਰ ਰਿਹਾ, it is only window dressing. ਆ ਪ੍ਰਕਾਸ਼ ਸਿੰਘ ਬਾਦਲ ਕੀ ਕਰਕੇ ਗਿਆ? ਇਹਦੀ ਸਟੇਟ 'ਚ ਵੀ ਸਰਕਾਰ ਸੀ, ਸੈਂਟਰ 'ਚ ਵੀ ਸਰਕਾਰ ਸੀ, ਤੇ ਉਦੋਂ ਇਹ ਕਰਦੇ ਟਾਈਮ ਬਾਉਂਡ ਇਨਕੁਆਇਰੀ ਕਰਦੇ। ਐਵੇਂ ਬਲੇਮਿੰਗ ਐਨੀਵਨ, ਮੈਂ ਨਹੀਂ ਕਹਿੰਦਾ ਖਾਲੜਾ ਗਲਤ ਹੈ, ਮੈਂ ਨਹੀਂ ਕਹਿੰਦਾ ਪੁਲਿਸ।
ਹਾਂਜੀ ਦੋਸਤੋ, ਮੱਕੜ ਸਾਹਿਬ ਨੂੰ ਜੋ ਇਸ ਸ਼ਖਸ ਨੇ ਜਵਾਬ ਦਿੱਤੇ, ਕੀ ਤੁਸੀਂ ਇਹਨਾਂ ਨਾਲ ਸਹਿਮਤ ਹੋ? ਜੇ ਸਹਿਮਤ ਹੋ ਤਾਂ ਕਮੈਂਟ ਕਰਕੇ ਦੱਸੋ ਜੀ।